ਤਾਂ ਦੋਸਤੋ, ਸਿਆਣੇ ਸੱਚ ਹੀ ਕਹਿੰਦੇ ਵੀ ਜੇ ਬਾਪੂ ਹੈ ਤਾਂ ਸਭ ਕੁਝ ਹੈ ਤੇ ਜੇ ਬਾਪੂ ਨਹੀਂ ਤਾਂ ਕੁਝ ਵੀ ਨਹੀਂ। ਅੱਜ ਦੋਸਤੋ ਮੈਂ ਤੁਹਾਨੂੰ ਇੱਕ ਇਹੋ ਜਿਹੀ ਸਟੋਰੀ ਸ਼ੇਅਰ ਕਰਨ ਜਾ ਰਿਹਾ ਜਿਸ ਨੂੰ ਸੁਣ ਕੇ ਤੁਸੀਂ ਆਪਦੇ ਪਾਪਾ ਪ੍ਰਤੀ ਤੁਹਾਡੀ ਇੱਜ਼ਤ ਬਹੁਤ ਵੱਧ ਜਾਣੀ ਹੈ। ਮੈਂ ਪਾਪਾ ਨੂੰ ਬਾਪੂ ਕਿਹਾ ਕਿਉਂਕਿ ਸਾਡੇ ਪੰਜਾਬੀ ਖਾਸ ਕਰਕੇ ਬਾਪੂ ਹੀ ਕਹਿੰਦੇ ਆ ਜਦੋਂ ਪੰਤਾਲੀ, ਛਿਆਲੀ, ਸੰਤਾਲੀ ਸਾਲ ਦੀ ਉਮਰ ਪਾਪਾ ਦੀ ਹੋ ਜਾਂਦੀ ਹੈ। ਤਾਂ ਦੋਸਤੋ ਕਹਾਣੀ ਸੁਣਿਆ ਜੇ ਗੌਰ ਨਾਲ, ਚੰਗੀ ਲੱਗੀ ਤਾਂ ਸ਼ੇਅਰ ਵੀ ਕਰਿਆ ਜੀ। ਤਾਂ ਦੋਸਤੋ ਇੱਕ ਜਗ੍ਹਾ ਤੇ ਬਾਪੂ ਤੇ ਉਸਦੇ ਬੇਟਾ ਜੀ ਤੁਰੇ ਜਾ ਰਹੇ ਹੁੰਦੇ ਨੇ। ਅਚਾਨਕ ਰਾਹ 'ਚ ਉਹਨਾਂ ਨੂੰ ਇੱਕ ਮੇਲਾ ਟੱਕਰ ਜਾਂਦਾ ਜਿੱਥੇ ਝੂਲੇ ਵਗੈਰਾ, ਮੌਤ ਦਾ ਖੂਹ, ਸਰਕਸ ਵਗੈਰਾ ਲੱਗੀ ਹੁੰਦੀ। ਹੁਣ ਉੱਥੇ ਪੁੱਤਰ ਕਰਨ ਲੱਗ ਜਾਂਦਾ ਜਿੰਦ ਵੀ ਬਾਪੂ ਮੈਂ ਤਾਂ ਮੇਲਾ ਹੀ ਵੇਖਣਾ, ਮੈਂ ਤਾਂ ਮੇਲਾ ਵੇਖਣਾ ਹੀ ਵੇਖਣਾ। ਉੱਥੇ ਬੜਾ ਕੁਛ ਕਹਿੰਦਾ, ਪੁੱਤ ਪੈਸੇ ਹੈ ਨਹੀਂ, ਆਪਾਂ ਤਾਂ ਸ਼ਹਿਰ ਆਏ ਸਮਾਨ ਲੈ ਕੇ ਜਾਣਾ। ਉਹ ਕਹਿੰਦਾ ਨਹੀਂ ਬਾਪੂ ਮੈਂ ਤਾਂ ਮੇਲਾ ਵੇਖਣਾ ਹੀ ਵੇਖਣਾ। ਬਾਪੂ ਦੁਖੀ ਹੋ ਕੇ ਉਹਨੂੰ ਲੈ ਜਾਂਦਾ, ਚੱਲ ਯਾਰ ਇਹਨੂੰ ਮੇਲਾ ਵਿਖਾ ਲਿਆਉਣਾ, ਇਹਨੇ ਬੜਾ ਲਹੂ ਪੀਤਾ। ਚਲੋ ਜਾ ਵੜਦੇ ਆ। ਉੱਥੇ ਜਾ ਕੇ ਕਹਿ ਦਿੰਦਾ ਬਾਪੂ ਮੈਂ ਤਾਂ ਝੂਟੇ ਲੈਣੇ ਆ, ਮੈਨੂੰ ਤਾਂ ਮੌਤ ਦਾ ਖੂਹ ਵਿਖਾ। ਚਲੋ ਜਿੱਦ ਬਾਹਲਾ ਕਰਦਾ ਤੇ ਦੁਖੀ ਹੋਇਆ ਬਾਪੂ ਕਹਿੰਦਾ ਚੱਲ ਯਾਰ ਕੁਛ ਨਹੀਂ ਹੁੰਦਾ, ਸੌਦਾ ਘੱਟ ਲੈ ਜਾਂਗੇ ਇਹਨੂੰ, ਚੱਲ ਮੌਤ ਦਾ ਖੂਹ ਵਿਖਾ ਦਿੰਦੇ। ਮੌਤ ਦਾ ਖੂਹ ਵਿਖਾ ਕੇ ਉਸ ਤੋਂ ਬਾਅਦ ਆ ਜਾਂਦਾ, ਕਹਿੰਦਾ ਬਾਪੂ ਮੈਂ ਤਾਂ ਜੂਸ ਪੀਣਾ। ਕਹਿੰਦਾ ਯਾਰ ਕਮਾਲ ਹੋ ਗਈ, ਤੈਨੂੰ ਹੁਣੇ ਤਾਂ ਮੌਤ ਦਾ ਖੂਹ ਵਿਖਾਇਆ, ਹੁਣ ਤੂੰ ਕਹਿੰਦਾ ਮੈਂ ਜੂਸ ਪੀਣਾ। ਫਿਰ ਗਾਂਹ ਚੱਲਦੇ ਕਿਤੇ ਉਹ ਝੂਲਾ ਜਿਹੜਾ ਚੰਡੋਲ ਚੱਲਦੀ ਹੁੰਦੀ ਆ ਤੇ ਮੁੰਡਾ ਕਿਤੇ ਚੰਡੋਲ ਵੇਂਹਦਾ ਵੇਂਹਦਾ ਬਾਪੂ ਦੀ ਉਂਗਲ ਛੱਡ ਬਹਿੰਦਾ ਤੇ ਭੀੜ ਬਾਹਲੀ ਹੁੰਦੀ ਆ ਤੇ ਘੁਸ ਜਾਂਦਾ ਉੱਥੇ। ਬਾਪੂ ਵੀ ਤੇ ਉਹ ਵੀ ਘੁਸ ਜਾਂਦਾ ਤੇ ਮੁੰਡਾ ਵੀ ਘੁਸ ਜਾਂਦਾ। ਲੋ ਵੀ ਇੱਕ ਦੂਜੇ ਨੂੰ ਲੱਭਦੇ ਆ, ਕਿੱਥੇ ਲੱਭਦੇ, ਭੀੜ ਬਾਹਲੀ ਸੀ। ਤੇ ਉੱਥੇ ਨਾ ਬਹੁਤ ਸਾਰੇ ਸੱਜਣ ਇਕੱਠੇ ਹੁੰਦੇ ਆ ਵੀ ਉਹ ਜਵਾਕ ਰੋਈ ਜਾਂਦਾ, ਕੀ ਚੱਕਰ ਬਣਿਆ। ਤੇ ਉੱਥੇ ਜਵਾਕ ਨੂੰ ਪੁੱਛਦੇ ਵੀ ਕੀ ਗੱਲ ਹੋ ਗਈ ਕਾਕਾ? ਉਹ ਕਹਿੰਦਾ ਜੀ ਮੇਰਾ ਤਾਂ ਬਾਪੂ ਗੁੰਮ ਹੋ ਗਿਆ। ਉਹ ਹੁਣ ਉਹਨੂੰ ਵਰਚਾਉਂਦੇ ਰਹਿੰਦੇ ਆ ਵੀ ਚੱਲ ਜਵਾਕ ਵਿਰਚ ਜੇ। ਉਹਨੂੰ ਕਹਿੰਦੇ ਪੁੱਤ ਚਾਕਲੇਟ ਖਾਣੀ ਆ, ਪੁੱਤ ਜੂਸ ਪੀਣਾ। ਹੁਣ ਉਹ ਉਹਨੂੰ ਕਹਿੰਦੇ ਹੁੰਦੇ ਨਾ ਵੀ ਨਾ ਚਾਹੁੰਦੇ ਹੋਏ ਸਾਰੀਆਂ ਖੁਆਇਸ਼ਾਂ ਉਹਦੀਆਂ ਪੂਰੀਆਂ ਹੁੰਦੀਆਂ ਸੀ। ਕੋਈ ਕਹਿੰਦਾ ਚੱਲ ਚੱਲ ਆ ਜਾ ਪੁੱਤ ਮੈਂ ਤੈਨੂੰ ਝੂਲਾ ਚੜ੍ਹਾ ਦਿੰਦਾ, ਆ ਜਾ ਪੁੱਤ ਤੈਨੂੰ ਮੈਂ ਮੌਤ ਦਾ ਖੂਹ ਵਿਖਾ ਦਿੰਦਾ। ਪਰ ਉਹਨੂੰ ਕਿੱਥੇ ਚੰਗਾ ਲੱਗੇ ਕਿਉਂਕਿ ਉਹਦਾ ਬਾਪੂ ਹੈ ਨਹੀਂ ਸੀ ਨਾਲ, ਠੀਕ ਹੈ ਕਿ ਨਹੀਂ, ਉਹ ਤਾਂ ਰੋਈ ਜਾਵੇ। ਤਾਂ ਦੋਸਤੋ ਕਿਸੇ ਨੇ ਸੱਚ ਹੀ ਕਿਹਾ ਵੀ ਜੇ ਬਾਪੂ ਹੈ ਤਾਂ ਸਭ ਕੁਝ ਹੈ, ਜੇ ਬਾਪੂ ਹੈ ਨਹੀਂ ਤਾਂ ਕੁਝ ਵੀ ਹੈ ਨਹੀਂ। ਵੇਖ ਲਓ ਵੀ ਜਦੋਂ ਤਾਂ ਬਾਪੂ ਦੇ ਨਾਲ ਸੀ ਤਾਂ ਉਹਨੂੰ ਹਰ ਇੱਕ ਚੀਜ਼ ਦੀ ਲੋੜ ਸੀ, ਉਹਨੇ ਝੂਲਾ ਵੀ ਲੈਣਾ ਸੀਗਾ, ਹਨਾ, ਉਹਨੇ ਜੂਸ ਵੀ ਪੀਣਾ ਸੀ, ਚਾਕਲੇਟ ਵੀ ਖਾਣੀ ਸੀ। ਪਰ ਅਚਾਨਕ ਜਦੋਂ ਬਾਪੂ ਉਸ ਤੋਂ ਵਿਛੜ ਜਾਂਦਾ ਤਾਂ ਉਸ ਨੂੰ ਉੱਥੇ ਕਿਤੇ ਨਾ ਕਿਤੇ ਉਸ ਦੇ ਬਾਪੂ ਦੀ ਇੰਪੋਰਟੈਂਸ ਜ਼ਿਆਦਾ ਲੱਗਦੀ ਹੈ ਵੀ ਯਾਰ ਨਹੀਂ ਯਾਰ ਬਾਪੂ ਨਾਲ ਹੀ ਆ ਸਾਰਾ ਕੁਝ, ਹਨਾ। ਤੇ ਉਹ ਮੇਲੇ ਦੇ ਵਿੱਚ ਬਾਪੂ ਨੂੰ ਲੱਭਣਾ ਸਟਾਰਟ ਕਰ ਦਿੰਦਾ। ਅਚਾਨਕ ਜਦੋਂ ਬਾਪੂ ਮਿਲਦਾ ਤੇ ਬੜਾ ਖੁਸ਼ ਹੁੰਦਾ ਤੇ ਬਾਪੂ ਨੂੰ ਘੁੱਟ ਕੇ ਜੱਫੀ ਪਾ ਲੈਂਦਾ, ਕਹਿੰਦਾ ਬਾਪੂ ਐਂ ਕਰੀਏ ਆਪਾਂ ਚੱਲੀਏ, ਮੈਂ ਕੋਈ ਝੂਟਾ ਝਾਟਾ ਨਹੀਂ ਲੈਣਾ ਗਾ, ਤੂੰ ਚੱਲ ਚੱਲੀਏ ਸ਼ਹਿਰ ਚੱਲਦੇ ਹਾਂ, ਉਸ ਤੋਂ ਬਾਅਦ ਆਪਾਂ ਘਰੇ ਜਾਣਾ। ਤੇ ਲੈ ਦੋਸਤੋ ਉਸ ਤੋਂ ਬਾਅਦ ਆ ਜਾਂਦੇ ਘਰੇ। ਤੇ ਦੋਸਤੋ ਇਸ ਸਟੋਰੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਕਮੈਂਟਾਂ 'ਚ ਜ਼ਰੂਰ ਦੱਸਿਆ ਜੀ। ਜੇਕਰ ਸਟੋਰੀ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Okay bye, love you.